ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਕਾਟਨ ਦੇ ਸੂਟ ਹੋਣਗੇ ਜੀ, ਬਹੁਤ ਸੋਹਣੇ ਕਾਟਨ ਦੇ ਦੁਪੱਟੇ ਹੋਣਗੇ ਨਾਲ, ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ ਜੀ। ਸਪੈਸ਼ਲ ਆਫਰ ਭੈਣਾਂ ਦੇ ਲਈ, ਅਗਰ ਤੁਸੀਂ ਦੋ ਤੋਂ ਤਿੰਨ ਸੂਟ ਬਾਏ ਇਕੱਠੇ ਕਰਦੇ ਆ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਲੱਗੇਗਾ। ਠੀਕ ਹੈ ਜੀ, ਤੁਸੀਂ ਮੈਸੇਜ ਕਰਕੇ ਆਰਡਰ ਪਲੇਸ ਕਰਵਾ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਆ ਸੂਟ ਰਿਲੇਟਡ ਲੈਣੀ ਚਾਹੁੰਦੇ ਆ ਤੁਸੀਂ, ਕੋਈ ਵੀ ਤੁਹਾਡੇ ਮਨ 'ਚ ਡਾਊਟ ਹੈ, ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਚੈੱਕ ਕਰੀ ਚਲੋ, ਪ੍ਰਿੰਟ ਜਿਹੜੇ ਆ ਸਭ ਤੋਂ ਵੱਖਰੇ ਤੋਂ ਵੱਖਰੇ ਆ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਬਹੁਤ ਸੋਹਣੇ ਸੋਹਣੇ ਰੰਗ ਆ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜੀ। ਠੀਕ ਹੈ ਜੀ, ਨਾਲ ਦੁਪੱਟੇ ਸਭ ਦੇ ਆਲਮੋਸਟ ਹੋਣਗੇ ਹੀ। ਦੁਪੱਟਿਆਂ ਤੇ ਵੀ ਬਹੁਤ ਸੋਹਣਾ ਜਿਹੜਾ ਪ੍ਰਿੰਟ ਦਾ ਕੰਮ ਕੀਤਾ ਹੋਏਗਾ। ਨੈਕਸਟ ਆ ਨੈਕ ਵਾਲੇ ਆ ਗਏ ਜੀ, ਨੈਕ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਚੈੱਕ ਕਰੀ ਚਲੋ, ਸਾਰੇ ਕਲਰ ਜਿਹੜੇ ਡਿਫਰੈਂਟ ਹੈ। ਨੈਕਸਟ ਆ ਬਾਟਮ ਤੇ ਵਰਕ ਵਾਲੇ ਆ ਗਏ, ਬਾਟਮ ਤੇ ਵੀ ਬੂਟੀ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣਾ ਬਾਟਮ ਤੇ ਵਰਕ ਹੋਏਗਾ ਜੀ। ਆਲ ਓਵਰ 'ਚ ਵੀ ਹੋਣਗੇ, ਕੰਟਰਾਸਟ ਬਾਟਮ ਦੇ ਨਾਲ ਵੀ ਆ ਤੇ ਜਿਹੜੇ ਆ ਆਹ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਵੀ ਆ। ਠੀਕ ਹੈ ਜੀ, ਵੀ ਨੈਕ ਵਾਲੇ ਵੀ ਹੈਗੇ, ਵੀ ਨੈਕ ਵਾਲੇ ਤਿੰਨ ਤੋਂ ਚਾਰ ਪੀਸ ਹੀ ਆਲਮੋਸਟ ਹੋਣਗੇ। ਨੈਕਸਟ ਆ ਦੁਪੱਟਿਆਂ ਦੇ ਨਾਲ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਆ ਜੀ ਪ੍ਰਿੰਟ ਵਾ, ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਇਆ ਹੈ। ਬਹੁਤ ਸੋਹਣੇ ਸ਼ਰਟ ਆ, ਬਾਟਮ ਆ ਤੇ ਨਾਲ ਦੁਪੱਟਾ ਜੀ। ਕਾਟਨ, ਪਿਓਰ ਕਾਟਨ ਦੇ ਵਿੱਚ ਹੋਣਗੇ ਜੀ। ਫੈਬਰਿਕ ਦੀ ਜਿਹੜੀ ਕੁਆਲਿਟੀ ਆ ਬਹੁਤ ਅੱਛੀ ਹੋਏਗੀ, ਫੈਬਰਿਕ ਵੱਲੋਂ ਤੁਹਾਨੂੰ ਕੋਈ ਨਹੀਂ ਪ੍ਰੋਬਲਮ ਰਹੇਗੀ, ਫੈਬਰਿਕ ਦੀ ਕੁਆਲਿਟੀ ਜਿਹੜੀ ਬਹੁਤ ਅੱਛੀ ਹੋਏਗੀ ਜੀ। ਚੈੱਕ ਕਰੀ ਚੱਲੋ। ਨੈਕਸਟ ਆ ਡੱਬੀਆਂ ਵਾਲੇ ਆ ਗਏ, ਜਿਹਨਾਂ ਦਾ ਬਹੁਤ ਟ੍ਰੈਂਡ ਹੁੰਦਾ ਹੈ ਜੀ। ਠੀਕ ਹੈ ਜੀ, ਚੈੱਕ ਕਰੀ ਚੱਲੋ, ਸੋਹਣੇ ਸੋਹਣੇ ਰੰਗ ਦੇਖੀ ਚੱਲੋ, ਸੋਹਣੇ ਸੋਹਣੇ ਡਿਜ਼ਾਈਨ ਦੇਖੀ ਚੱਲੋ, ਸੋਹਣੇ ਸੋਹਣੇ ਪ੍ਰਿੰਟ ਦੇਖੀ ਚੱਲੋ। ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਪ੍ਰਿੰਟ ਹੈ ਜੀ ਆਪਣੇ ਕੋਲ। ਚੈੱਕ ਕਰੀ ਚੱਲੋ ਤੁਸੀਂ ਆਪਣੇ ਅਕੋਰਡਿੰਗ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਨੈਕਸਟ ਆ ਮਸਲੀਨ ਕਾਟਨ ਦੇ ਸੂਟ ਹੋਣਗੇ ਜੀ, ਆਲ ਓਵਰ 5 ਮੀਟਰ ਸੂਟ ਰਹੇਗਾ ਜੀ, ਨਾਲ ਦੁਪੱਟਾ ਹੋਏਗਾ ਉਹ ਮਸਲੀਨ ਦਾ ਹੋਏਗਾ ਜੀ। ਦੁਪੱਟੇ ਦੇ ਫੋਰ ਸਾਈਡ ਪ੍ਰੋਪਰ ਲੈਸ਼ ਵਗੈਰਾ ਲੱਗੀ ਹੋਏਗੀ ਤੇ ਫਰਨਿਸ਼ਿੰਗ ਪੂਰੀ ਕੀਤੀ ਹੋਏਗੀ ਜੀ। ਮਸਲੀਨ ਕਾਟਨ ਦੇ ਸੂਟਾਂ ਦੀ ਵੀ ਕਾਫੀ ਜਿਹੜੀ ਡਿਮਾਂਡ ਰਹਿੰਦੀ ਆ ਭੈਣਾਂ ਦੀ। ਠੀਕ ਹੈ ਜੀ, ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ। ਪ੍ਰਿੰਟ ਸਾਰੇ ਵੱਖੋ ਵੱਖਰੇ ਪ੍ਰਿੰਟ ਆ ਜੀ, ਵੱਖੋ ਵੱਖਰੇ ਰੰਗ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਰੰਗ ਆ ਜੀ, ਡਿਫਰੈਂਟ ਜਿਹੇ ਹੈਗੇ ਆ ਇਹ। ਨੈਕਸਟ ਆ ਦੁਪੱਟਿਆਂ ਨਾਲ ਇਹ ਵੀ ਕਾਫੀ ਆਪਾਂ ਲੈ ਕੇ ਆਈਦੇ ਕਿਉਂਕਿ ਇਹਨਾਂ ਦੀ ਡਿਮਾਂਡ ਜਿਹੜੀ ਕਾਫੀ ਰਹਿੰਦੀ ਆ। ਇਹਨਾਂ ਨਾਲ ਬਾਟਮ ਕੰਟਰਾਸਟ ਰਹੇਗੀ ਪਲੇਨ, ਸ਼ਰਟ ਤੇ ਪ੍ਰਿੰਟ ਦਾ ਕੰਮ ਕੀਤਾ ਹੋਏਗਾ ਤੇ ਦੁਪੱਟਾ ਜਿਹੜਾ ਬਹੁਤ ਹੀ ਵਧੀਆ ਬਣਿਆ ਹੁੰਦਾ ਇਹਦਾ। ਦੁਪੱਟੇ ਦੇ ਫੋਰ ਸਾਈਡ ਪ੍ਰੋਪਰ ਜਿਹੜੀ ਆ ਪੱਟੀ ਦਾ ਕੰਮ ਕੀਤਾ ਹੁੰਦਾ, ਸ਼ਰਟ ਨਾਲ ਦੀ ਲੈਸ਼ ਵਗੈਰਾ ਲੱਗੀ ਹੁੰਦੀ ਆ ਤੇ ਸਾਰੇ ਵਿੱਚ ਜਿਹੜੀ ਆ ਗੋਟਾ ਪੱਤੀ ਦੇ ਲਾਈਨਸ ਦਿੱਤੀਆਂ ਹੁੰਦੀਆਂ। ਦੁਪੱਟਾ ਇਹਨਾਂ ਦਾ ਬਹੁਤ ਹੀ ਵਧੀਆ ਜਿਹੜਾ ਲੁੱਕ ਕ੍ਰੀਏਟ ਕਰਦਾ, ਬਹੁਤ ਵਧੀਆ ਬਣਿਆ ਹੁੰਦਾ ਜੀ। ਨੈਕਸਟ ਆ ਕਟਵਰਕ ਸਟਾਈਲ ਦੁਪੱਟੇ ਵਾਲੇ ਆ ਗਏ, ਦੁਪੱਟਿਆਂ ਤੇ ਵੀ ਜਿਹੜਾ ਪ੍ਰਿੰਟ ਦਾ ਕੰਮ ਕੀਤਾ ਹੋਏਗਾ ਜੀ।
ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ, ਕਲਰ ਕਲੈਕਸ਼ਨ ਕਾਫੀ ਹੈਗੀ ਇਹਦੇ ਵਿੱਚ ਵੀ। ਬਾਕੀ ਜੀ ਇਹਨਾਂ ਦੇ ਨਾਲ ਬਾਟਮ ਜਿਹੜੀ ਆਫ ਵਾਈਟ ਹੀ ਹੋਏਗੀ। ਸਭ ਦੇ ਪ੍ਰਿੰਟ ਵੱਖੋ ਵੱਖਰੇ ਹੋਣਗੇ, ਬਾਟਮ ਬਟ ਆਫ ਵਾਈਟ ਹੋਏਗੀ ਤੇ ਨਾਲ ਆਫ ਵਾਈਟ ਦੀ ਦੁਪੱਟਾ ਹੋਏਗਾ ਜੀ। ਹੋਣਗੇ ਸਾਰੇ ਕਾਟਨ ਦੇ ਵਿੱਚ ਹੀ ਜੀ, ਕੁਝ ਜੋਰਜੱਟ 'ਚ ਵੀ ਹੋਣਗੇ, ਬਾਕੀ ਤੁਸੀਂ ਪੁੱਛ ਸਕਦੇ ਹੋ ਜੀ ਮੈਸੇਜ ਕਰਕੇ। ਨੈਕਸਟ ਆਹ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਆ ਗਏ ਜੀ। ਦੁਪੱਟੇ ਦੇਖੋ, ਇਹਨਾਂ ਦੇ ਦੁਪੱਟੇ ਬਹੁਤ ਸੋਹਣੇ, ਜੈਪੁਰੀ ਸਟਾਈਲ ਜਿਹੜੇ ਦੁਪੱਟੇ ਬਣੇ ਹੋਏ ਆ ਜੀ। ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ। ਆਪਾਂ ਡੇਲੀ ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਭੈਣਾਂ ਨੇ ਹਜੇ ਸਬਸਕ੍ਰਾਈਬ ਨਹੀਂ ਚੈਨਲ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਆਪਾਂ ਡੇਲੀ ਵੀਡੀਓ ਪਾਈ ਦੀ ਆ ਸਵੇਰ ਨੂੰ ਤੇ ਡੇਲੀ ਜਿਹੜੇ ਆ ਕਾਟਨ ਦੀ ਕਲੈਕਸ਼ਨ ਦੇ ਨਵੇਂ ਤੋਂ ਨਵੇਂ ਡਿਜ਼ਾਈਨ ਹੁੰਦੇ ਆ, ਠੀਕ ਹੈ ਜੀ। ਜਿੱਦਾਂ ਜਿਨ੍ਹਾਂ ਭੈਣਾਂ ਨੂੰ ਬਹੁਤ ਕਰੇਜ਼ ਹੁੰਦਾ ਡਿਫਰੈਂਟ ਡਿਜ਼ਾਈਨ ਵੇਅਰ ਕਰਨ ਦਾ, ਕੁਛ ਡਿਫਰੈਂਟ ਵੇਅਰ ਕਰਨ ਦਾ, ਤੁਸੀਂ ਡੇਲੀ ਸਾਡੀ ਜਿਹੜੀ ਵੀਡੀਓ ਦੇਖਿਆ ਕਰੋ, ਸਬਸਕ੍ਰਾਈਬ ਚੈਨਲ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ ਤੇ ਵੀਡੀਓ ਨੂੰ ਜ਼ਰੂਰ ਵਾਚ ਕਰਿਆ ਕਰੋ। ਧੰਨਵਾਦ ਜੀ।